ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਸਾਰੀ ਫੈਮਿਲੀ ਠੀਕ ਆ। ਤੇ ਗਰਮੀ ਬਹੁਤ ਜ਼ਿਆਦਾ ਹੋਣ ਦੀ ਵਜ੍ਹਾ ਕਾਰਨ ਅਸੀਂ ਸੋਚਿਆ ਵੀ ਆਹ ਕਮਰੇ ਵਾਲਾ ਏਸੀ ਲਾ ਕੇ, ਕਿਉਂਕਿ ਛੋਟੀ ਕਿਚਨ ਹੁਣ ਬਿਲਕੁਲ, ਫਰਿੱਜ ਇਹਦੇ ਵਿੱਚ ਰੱਖੀ ਪਈ ਆ, ਹੋਰ ਬਾਕੀ ਜਿਹੜਾ ਐਕਸਟਰਾ ਸਮਾਨ ਹੁੰਦਾ ਉਹ ਵੀ ਇਹਦੀਆਂ ਜਿਹੜੀਆਂ ਸ਼ੈਲਫਾਂ ਬਣੀਆਂ ਨੇ ਉਹਦੇ ਉੱਪਰ ਰੱਖ ਜਾਂਦੇ ਆ। ਤੇ ਹੁਣ ਸੋਚਿਆ ਫਰਿੱਜ ਨੂੰ ਇੱਥੇ ਬਾਹਰ ਕੱਢ ਲੈਂਦੇ ਆ ਤੇ ਇੱਥੇ ਜਗ੍ਹਾ ਕਾਫੀ ਵੱਧ ਜੂਗੀ। ਤੇ ਹੁਣ ਮੈਂ ਸਮਾਨ ਕੱਢ ਕੇ ਤੇ ਫਰਿੱਜ ਨੂੰ ਕਰਦੇ ਆ ਬਾਹਰ, ਤੇ ਫਿਰ ਆਪਾਂ ਰੈਸਪੀ ਦੀ ਤਿਆਰੀ ਕਰਕੇ ਰੱਖੀ ਹੋਈ ਆ, ਨਵੀਂ ਰੈਸਪੀ ਬਣਾਵਾਂਗੇ। ਤੇ ਆਪਾਂ ਨੇ ਜੀ ਫਰਿੱਜ ਬਾਹਰ ਕੱਢ ਲਈ। ਜਦੋਂ ਇਹਦੀ ਇਹ ਲਿਆਂਦੀ ਆ ਉਦੋਂ ਦੀ ਮੈਨੂੰ ਇਹਦੀ ਕਨਫਿਊਜ਼ਨ ਆ ਵੀ ਇਹ ਹਿੱਲਦੀ ਕਿਉਂ ਆ, ਹਨਾ। ਤੇ ਇਹ ਜਦੋਂ ਲੈ ਕੇ ਆਂਦੀ ਆ, ਮੈਨੂੰ ਪਤਾ ਨਹੀਂ ਇਹਨਾਂ ਦੇ ਪੈਰ ਕਿਹਨੇ ਕੱਸੇ ਸੀਗੇ। ਤੇ ਕਿੱਡੀ ਵੱਡੀ ਮਿਸਟੇਕ ਆ, ਤਿੰਨ ਪੈਰ ਇੱਕੋ ਜਿਹੇ ਨੇ, ਇੱਕ ਪੈਰ ਬਿਲਕੁਲ ਛੋਟਾ, ਕਿਸੇ ਪਾਸੇ ਨੂੰ ਉਹ ਸੈੱਟ ਨਹੀਂ ਆ ਰਿਹਾ ਹੈਗਾ। ਤੇ ਅੰਦਰ ਪਈ ਸੀ ਉਦੋਂ ਵੀ ਹਿਲਦੀ ਸੀ। ਕੋਈ ਨਾ ਕੋਈ ਚੀਜ਼ ਮੈਨੂੰ ਜਿੱਦਾਂ ਕਿ ਗੱਤਾ ਫੋਲਡ ਕਰਕੇ ਇਹਦੇ ਨੀਚੇ ਦੇਣਾ ਪੈਂਦਾ। ਤੇ ਜਾਂ ਤਾਂ ਹੁਣ ਆਪਾਂ ਉਹਨਾਂ ਕੋਲ ਲੈ ਕੇ ਜਾਵਾਂਗੇ ਵੀ ਭਾਈ ਸਾਨੂੰ ਪੈਰ ਇੱਕੋ ਜਿਹੇ ਦਿਓ ਚਾਰੇ। ਤੇ ਇਹ ਤਾਂ ਬਹੁਤ ਵੱਡੀ ਪ੍ਰੋਬਲਮ ਆ। ਤੇ ਦੇਖੋ ਡਿੱਗ ਵੀ ਸਕਦੀ ਆ, ਕੁਝ ਵੀ ਹੋ ਸਕਦਾ। ਇੰਨਾ ਜ਼ੋਰ ਲਾ ਕੇ ਅਸੀਂ ਮਾਂ ਪੁੱਤ ਨੇ ਕੱਢੀ ਬਾਹਰ। ਤੇ ਇਹ ਇੱਥੇ ਉਦੋਂ ਵੀ ਜ਼ਿਆਦਾ ਹਿਲਦੀ ਆ ਇਹ, ਕਿਉਂਕਿ ਉੱਥੇ ਤਾਂ ਮੈਂ ਸੈਟਿੰਗ ਕਰਕੇ ਰੱਖੀ ਹੋਈ ਸੀਗੀ। ਤੇ ਜਦੋਂ ਪਿਛਲੇ ਪੈਰ ਵੀ ਪੂਰੇ ਕੱਸ ਦਿੰਨੇ ਆ ਤਾਂ ਫਿਰ ਮੂਹਰਲਾ ਛੋਟਾ ਪੈ ਜਾਂਦਾ, ਜੇ ਉਹਨਾਂ ਨੂੰ ਘੱਟ ਕੱਸਦੇ ਆ ਤਾਂ ਫਰਿੱਜ ਮੂਹਰੇ ਨੂੰ ਡਿੱਗਦੀ ਆ। ਤੇ ਪੈਰਾਂ ਦਾ ਬੈਲੈਂਸ ਹੀ ਨਹੀਂ ਬਣ ਰਿਹਾ, ਤਿੰਨ ਪੈਰ ਇੱਕੋ ਜਿਹੇ ਨੇ ਤੇ ਇੱਕ ਪੈਰ ਬਿਲਕੁਲ ਐਡਾ ਕੁ ਲੱਗਿਆ ਹੋਇਆ। ਅਸੀਂ ਤਾਂ ਮਰ ਗਏ ਗਰਮੀ 'ਚ ਸਮਾਨ ਕੱਢਦੇ ਵੀ ਚਲੋ ਇਹ ਕਿਚਨ ਨੂੰ ਖਾਲੀ ਕਰ ਲੈਂਦੇ ਆ, ਪਰ ਸਾਡਾ ਕੰਮ ਫਿਰ ਉਦਾਂ ਦਾ ਉਦਾਂ ਹੀ ਰਹਿ ਗਿਆ। ਹੁਣ ਸਾਨੂੰ ਸਾਰਾ ਸਮਾਨ ਫਿਰ ਵਿੱਚ ਰੱਖਣਾ ਪੈਣਾ ਤੇ ਫਰਿੱਜ ਉੱਥੇ ਹੀ ਸੈੱਟ ਕਰਨੀ ਪੈਣੀ ਆ। ਤੇ ਹੁਣ ਆਪਾਂ ਚੱਲਦੇ ਆ ਆਪਣੀ ਰੈਸਪੀ ਵੱਲ ਨੂੰ। ਜੀ ਤੇ ਸਾਡੇ ਮਾਂ ਪੁੱਤ ਨਾਲ ਹੋਈ ਮਾੜੀ, 5 ਮਿੰਟ ਅਸੀਂ ਏਸੀ ਦੀ ਹਵਾ ਲੈ ਕੇ ਇੱਧਰ ਆ ਗਏ। ਤੇ ਹੁਣ ਅਸੀਂ ਪਲੱਗ ਉੱਥੇ ਹੋਰ ਲਗਵਾਵਾਂਗੇ, ਜਿਹੜੀ ਕਿ ਟੇਬਲ ਤੇ ਰੱਖ ਕੇ ਏਦਾਂ ਕੋਈ ਨਾ ਕੋਈ ਵੀਡੀਓ ਬਣਾਈ ਜਾਵੇ, ਜਿਸ ਦਿਨ ਜ਼ਿਆਦਾ ਗਰਮੀ ਹੁੰਦੀ ਆ। ਤੇ ਸਾਨੂੰ ਫਿਰ ਵਾਪਸ ਉਸੇ ਕਿਚਨ ਦੇ ਵਿੱਚ ਆਉਣਾ ਪਿਆ, ਕਿਉਂਕਿ ਉੱਥੇ ਸਮਾਨ ਵੀ ਕਾਫੀ ਪਿਆ ਨਾ, ਇੰਨੀ ਜਲਦੀ ਫਿਰ ਇੱਧਰ ਉੱਧਰ ਕਰ ਵੀ ਨਹੀਂ ਸਕਦੇ ਹੈਗੇ। ਤੇ ਸਾਨੂੰ ਫਿਰ ਐਸੇ ਕਿਚਨ ਦੇ ਵਿੱਚ ਆਉਣਾ। ਤੇ ਆਪਾਂ ਨੇ ਹੁਣ ਬਣਾਉਣੀਆਂ ਨੇ ਭਿੰਡੀਆਂ। ਤੇ ਭਿੰਡੀਆਂ ਇੱਕ ਤਾਂ ਸਿੱਧੇ ਪਿਆਜ਼ ਕੱਟ ਕੇ ਦੂਜੀ ਤਰ੍ਹਾਂ ਬਣਾ ਲੈਂਦੇ ਆ, ਪਿਆਜ਼ ਭੁੰਨ ਲਏ। ਵੈਸੇ ਹੁਣ ਮੈਂ ਕਈਆਂ ਨੂੰ ਦੇਖਦੀ ਹਾਂ ਤੇ ਪਹਿਲਾਂ ਭਿੰਡੀਆਂ ਭੁੰਨ ਲੈਂਦੇ ਨੇ, ਬਿਲਕੁਲ ਹੀ ਉਹ ਵਧੀਆ ਨਹੀਂ ਬਣਦੀਆਂ ਹੈਗੀਆਂ, ਕਿਉਂਕਿ ਪਿਆਜ਼ ਕੱਚਾ ਰਹਿ ਜਾਂਦਾ। ਤੁਸੀਂ ਥੋੜ੍ਹਾ ਜਿਹਾ ਪਹਿਲਾਂ ਪਿਆਜ਼ ਨੂੰ ਭੁੰਨ ਲਓ, ਜ਼ਿਆਦਾ ਨਹੀਂ, ਬਰਾਊਨ ਹੋਣ ਤੋਂ ਪਹਿਲਾਂ ਹੀ ਥੋੜ੍ਹਾ ਜਿਹਾ, ਜਦੋਂ ਉਹਦਾ ਪਾਣੀ ਜਿਹਾ ਮਰ ਗਿਆ ਤੇ ਉਸ ਟਾਈਮ ਤੇ ਭਿੰਡੀਆਂ ਪਾਓ ਵਿੱਚ, ਬਹੁਤ ਵਧੀਆ ਬਣਦੀਆਂ ਨੇ। ਤੇ ਆਪਾਂ ਨੇ ਬਣਾਉਣੀਆਂ ਨੇ, ਤੇ ਇੱਕ ਤੇ ਆਪਾਂ ਨੇ ਉਹਨਾਂ ਦਾ ਮਸਾਲਾ ਬਣਾਉਣਾ ਥੋੜ੍ਹਾ ਜਿਹਾ, ਹਨਾ। ਟਮਾਟਰ ਟਮੂਟਰ ਨਹੀਂ ਪਾਵਾਂਗੇ, ਕਿਉਂਕਿ ਹਰ ਇੱਕ ਚੀਜ਼ ਦੇ ਵਿੱਚ ਟਮਾਟਰ ਨਾ ਪਾਓ। ਤੇ ਭਿੰਡੀਆਂ ਆਪਣੀਆਂ ਪਿੱਛੇ ਲੱਗੀਆਂ ਸੀ। ਭਿੰਡੀਆਂ ਨੇ ਆਪਣੀਆਂ ਦੋ ਪ੍ਰਕਾਰ ਦੀਆਂ, ਤੇ ਇਹ ਹੁਣੇ ਲੱਗਣ ਲੱਗੀਆਂ ਨੇ ਤੇ ਬਾਕੀ ਗ੍ਰੀਨ ਨੇ। ਬਾਕੀ ਜਿਹੜੇ ਆਪਾਂ ਨੇ ਪਿਆਜ਼ ਲਏ ਨੇ, ਪਿਆਜ਼ ਮੇਰਾ ਥੱਲੇ ਭੱਜ ਗਿਆ ਇੱਕ। ਤੇ ਇਹ ਪਿਆਜ਼ ਆਪਾਂ ਨੇ ਵੱਡੇ, ਜਿੱਦਾਂ ਕਿ ਪਿਆਜ਼ ਨੂੰ ਚੌਰਸ ਕੱਟ ਕੇ ਉਹਦੇ ਵੱਡੇ ਵੱਡੇ ਪੀਸ ਲੈ ਲਏ। ਬਾਕੀ ਆਪਾਂ ਨੇ ਮਸਾਲੇ ਉਹੀ ਪਾਉਣੇ ਨੇ ਜਿਹੜੇ ਮੇਨ ਹੁੰਦੇ ਨੇ, ਲੂਣ, ਮਿਰਚ, ਮਸਾਲਾ, ਜੀਰਾ, ਜੋ ਕੁਝ ਪਾਉਣਾ ਤੁਸੀਂ ਪਾ ਸਕਦੇ ਹੋ। ਤੇ ਜੀ ਆਪਾਂ ਲਸਣ ਪਾਵਾਂਗੇ ਇਹਦੇ ਵਿੱਚ, ਲਸਣ ਨਾਲ ਬਹੁਤ ਟੇਸਟੀ ਬਣਦੀਆਂ ਨੇ। ਤੇ ਆਪਾਂ ਨੇ ਆਪਣੇ ਦੋਨੇ ਤੇਲ ਗਰਮ ਹੋਣ ਲਈ ਰੱਖੇ ਹੋਏ ਨੇ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਭਿੰਡੀਆਂ ਉਹ ਕਰਦੇ ਹਾਂ ਫਰਾਈ। ਭਾਵੇਂ ਪਿਆਜ਼ ਫਰਾਈ ਕਰ ਲਓ ਤੇ ਭਾਵੇਂ ਭਿੰਡੀਆਂ, ਸੇਮ ਹੀ ਗੱਲ ਆ। ਸਭ ਤੋਂ ਪਹਿਲਾਂ ਆਪਾਂ ਭਿੰਡੀਆਂ ਕਰਦੇ ਹਾਂ।
ਤੇ ਜੀ ਦੂਜੇ ਪਾਸੇ ਆਪਾਂ ਨੇ ਤੜਕਾ ਰੱਖਿਆ ਹੋਇਆ ਭਿੰਡੀਆਂ ਲਈ, ਤੇ ਇਹ ਪਿਆਜ਼ ਪਾ ਦਿੰਨੇ ਆ ਕਿਉਂਕਿ ਜਲਦੀ ਬਣ ਜੂਗਾ। ਪਿਆਜ਼ ਹੋ ਗਏ ਆਪਣੇ ਬਰਾਊਨ, ਹੁਣ ਆਪਾਂ ਨੇ ਇੱਥੇ ਇਹਦੇ 'ਚ ਲਸਣ ਪਾ ਦੇਣਾ ਤੇ ਇੱਥੇ ਹੀ ਪਾ ਦੇਣੀਆਂ ਨੇ ਹਰੀਆਂ ਮਿਰਚਾਂ, ਕਿਉਂਕਿ ਫਿਰ ਚੰਗੀ ਤਰ੍ਹਾਂ ਮਿਰਚਾਂ ਦਾ ਫਲੇਵਰ ਸਾਰਾ ਵਿੱਚ ਆ ਜਾਂਦਾ ਤੇ ਨਾਲੇ ਲਸਣ ਦਾ। ਆਪਾਂ ਇਹਨੂੰ ਸਿਮ ਤੇ ਕੀਤਾ ਹੋਇਆ ਤੇ ਢੱਕ ਕੇ ਰੱਖ ਦਿੰਨੇ ਆ, ਜਲਦੀ ਬਣ ਜੂਗਾ। ਤੇ ਇੱਧਰ ਆਪਾਂ ਦੇਖਦੇ ਹਾਂ ਭਿੰਡੀਆਂ ਕਵਰ ਕੀਤੀਆਂ ਹੋਈਆਂ ਸੀ, ਬਿਲਕੁਲ ਰੌਲਾ ਨਹੀਂ ਸੀ ਪਾਉਂਦੀਆਂ, ਕਿਉਂਕਿ ਪੂਰੀਆਂ ਨਹੀਂ ਬਣਾਉਣੀਆਂ ਆਪਾਂ ਨੇ, ਹਾਫ ਹੀ ਭੁੰਨਣੀਆਂ ਨੇ ਤੇ ਉਸ ਤੋਂ ਬਾਅਦ ਫਿਰ ਬਾਕੀ ਮਸਾਲੇ ਵਿੱਚ ਭੁੰਨ ਦੇਣੀਆਂ ਨੇ ਆਪਾਂ ਨੇ। ਭਿੰਡੀਆਂ ਨੂੰ ਆਪਾਂ ਨੇ ਇੰਨਾ ਕੁ ਭੁੰਨਣਾ ਕਿਉਂਕਿ ਬਾਕੀ ਮਸਾਲੇ ਦੇ ਵਿੱਚ ਵੀ ਭੁੱਜਣਗੀਆਂ। ਤੇ ਹੁਣ ਆਪਾਂ ਜਿਹੜੇ ਪਿਆਜ਼ ਨੇ ਇਹਨਾਂ ਨੂੰ ਭੁੰਨ ਲੈਣਾ। ਤੇਲ ਬਿਲਕੁਲ ਨਾ ਮਾਤਰ ਹੀ ਪਾਵਾਂਗੇ ਕਿਉਂਕਿ ਕਾਫੀ ਤੇਲ ਪੈ ਗਿਆ ਉੱਧਰ ਵੀ ਤੇ ਇੱਧਰ ਵੀ, ਫਿਰ ਜ਼ਿਆਦਾ ਹੋ ਜਾਂਦਾ। ਬਸ ਥੋੜ੍ਹਾ ਜਿਹਾ ਇਹਨਾਂ ਨੂੰ ਲੱਗਣਾ ਚਾਹੀਦਾ। ਤੇ ਬਸ ਹੁਣ ਇਹਨਾਂ ਨੂੰ ਭੁੰਨ ਦਿੰਦੇ ਹਾਂ ਤੇ ਉਦੋਂ ਤੱਕ ਆਪਣਾ ਮਸਾਲਾ ਭੁੱਜ ਜੂਗਾ। ਫਿਰ ਭੁੱਜਦੇ ਕਰਦੇ ਤੇ ਇੱਥੇ ਜੀ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਪਾ ਦਾਂਗੇ, ਜਿੱਦਾਂ ਕਿ ਹਲਦੀ, ਧਨੀਆ ਪਾਊਡਰ, ਕਿਉਂਕਿ ਆਪਾਂ ਨੇ ਜੀਰਾ ਨਹੀਂ ਪਾਇਆ ਪਹਿਲਾਂ, ਤੇ ਥੋੜ੍ਹਾ ਜਿਹਾ ਪਾਵਾਂਗੇ ਮਸਾਲਾ ਤੇ ਨਾਲ ਹੀ ਪਾਵਾਂਗੇ ਥੋੜ੍ਹੀ ਜਿਹੀ ਮਿਰਚ, ਕਿਉਂਕਿ ਹਰੀਆਂ ਮਿਰਚਾਂ ਘੱਟ ਸੀ। ਨਮਕ ਆਪਾਂ ਪਾਵਾਂਗੇ ਜਦੋਂ ਪਿਆਜ਼ ਤੇ ਭਿੰਡੀਆਂ ਦੇ ਵਿੱਚ ਪਾ ਦਾਂਗੇ ਮਸਾਲੇ ਦੇ। ਤੇ ਹੁਣ ਇਹਨੂੰ ਥੋੜ੍ਹੀ ਦੇਰ ਢੱਕ ਕੇ ਰੱਖ ਦਿੰਦੇ ਆ ਤੇ ਜਦੋਂ ਭੁੱਜ ਗਿਆ ਤੇ ਬਾਕੀ ਸਾਰਾ ਸਮਾਨ ਫਿਰ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਤੇ ਪਿਆਜ਼ ਵੀ ਆਪਣੇ ਹੋ ਗਏ ਜੀ, ਤੇ ਗੈਸ ਨੂੰ ਵੈਸੇ ਆਪਾਂ ਆਫ ਹੀ ਕਰ ਦਿੰਨੇ ਆ ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਇਕੱਠੀਆਂ ਕਰਕੇ ਰੱਖ ਦਿੰਨੇ ਆ ਮਿਕਸ। ਤੇ ਫਿਰ ਮਸਾਲਾ ਭੁੱਜ ਜੇ ਆਪਾਂ ਉਹ ਮਸਾਲੇ ਦੇ ਵਿੱਚ ਪਾ ਦਾਂਗੇ ਇਹਨਾਂ ਨੂੰ। ਜੀ ਦੇਖਦੇ ਹਾਂ ਆਪਾਂ, ਆਪਣਾ ਮਸਾਲਾ ਭੁੱਜ ਗਿਆ, ਦੇਖੋ ਬਿਲਕੁਲ ਭੁੱਜਿਆ ਪਿਆ ਇਹ। ਤੇ ਹੁਣ ਆਪਾਂ ਨੇ ਇੱਥੇ ਇਹਦੇ ਵਿੱਚ ਜਿਹੜੀਆਂ ਪਿਆਜ਼ ਤੇ ਭਿੰਡੀਆਂ ਭੁੰਨ ਕੇ ਰੱਖੇ ਸੀ ਥੋੜ੍ਹੇ ਥੋੜ੍ਹੇ, ਉਹ ਪਾ ਦੇਣੇ ਨੇ। ਤੇ ਬਾਕੀ ਆਪਾਂ ਨੇ ਸਾਰੇ ਮਸਾਲੇ ਇਹਦੇ ਵਿੱਚ ਐਡ ਕਰਤੇ ਸੀ ਤੇ ਇਕੱਲਾ ਨਮਕ ਰਹਿੰਦਾ ਸੀ। ਤੇ ਹੁਣ ਨਮਕ ਐਡ ਕਰਕੇ ਆਪਾਂ ਇਹਦੇ ਵਿੱਚ ਤੇ ਇਹਨੂੰ ਸਿਮ ਤੇ ਕਰਕੇ ਬਿਲਕੁਲ ਢੱਕ ਕੇ ਰੱਖ ਦਾਂਗੇ ਤੇ ਫਿਰ ਬਣਦੀ ਹੈ ਸਬਜ਼ੀ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹਦੇ ਵਿੱਚ ਨਮਕ ਕਿਉਂਕਿ ਥੋੜ੍ਹਾ ਜ਼ਿਆਦਾ ਪੈਂਦਾ ਹੁੰਦਾ, ਭਿੰਡੀ ਵੀ ਮਿੱਠੀ ਹੁੰਦੀ ਹੈ ਤੇ ਪਿਆਜ਼ ਵੀ ਮਿੱਠਾ ਜਿਹਾ ਹੁੰਦਾ, ਇਸ ਕਰਕੇ ਭਿੰਡੀ ਦੇ ਵਿੱਚ ਨਮਕ ਥੋੜ੍ਹਾ ਜ਼ਿਆਦਾ ਚੱਲਦਾ। ਤੇ ਜਦੋਂ ਇਹ ਮਸਾਲਾ ਜਿਹਾ ਲੱਗ ਜਾਂਦਾ ਭਿੰਡੀਆਂ ਨੂੰ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇ।
ਤੇ ਹੁਣ ਆਪਾਂ ਇਹਨੂੰ ਕਵਰ ਕਰਕੇ ਰੱਖ ਦਿੰਨੇ ਆ, ਸਿਮ ਤੇ ਆ। ਤੇ ਹੁਣ ਮੈਨੂੰ ਜਾਣਾ ਪੈਣਾ, ਜਿਹੜਾ ਅਸੀਂ ਇੰਨਾ ਕੰਮ ਵਧਾ ਕੇ ਆਏ ਆ ਉੱਧਰ, ਤੇ ਫਰਿੱਜ ਵਗੈਰਾ ਉੱਤੇ ਰੱਖ ਲਏ, ਨਾਲੇ ਚਲੋ ਬਹਾਨੇ ਨਾਲ ਹੁਣ ਸਾਫ਼ ਕਰ ਦਾਂਗੇ ਸਾਰੇ ਨੂੰ, ਤੇ ਨਾਲੇ ਸਾਰਾ ਸਮਾਨ ਟਕਾ ਕੇ ਆਉਂਦੇ ਆ। ਤੇ ਸਬਜ਼ੀ ਆਪਣੀ ਸਿਮ ਤੇ ਆ, ਫਿਰ ਵਿੱਚ ਆ ਕੇ ਦੇਖ ਸਕਦੇ ਆ। ਤੁਸੀਂ ਦੇਖ ਸਕਦੇ ਹੋ ਇਹਦਾ ਪੈਰ ਕਿੰਨਾ ਛੋਟਾ ਤੇ ਬਾਕੀ ਤਿੰਨੋਂ ਕਿੰਨੇ ਵੱਡੇ ਨੇ, ਤੇ ਨਾ ਇਹਦੀ ਆਹ ਚੀਜ਼ ਵੀ ਛੋਟੀ ਆ, ਕਿਸੇ ਤਰੀਕੇ ਨਾਲ ਵੀ ਸੈੱਟ ਨਹੀਂ ਆਉਂਦਾ ਹੈਗਾ। ਤੇ ਇਹ ਆਪਾਂ ਨੇ ਲਈ ਹੋਈ ਆ ਕਟਾਣੀ ਵਾਲੇ ਸੂਦਾਂ ਦੇ, ਤੇ ਆਪਾਂ ਹੁਣ ਉਹਨਾਂ ਤੋਂ ਇਹ ਜਾਂ ਤਾਂ ਲੈ ਕੇ ਆਵਾਂਗੇ, ਉਹਨਾਂ ਤੋਂ ਕਹਾਂਗੇ ਵੀ ਸਾਨੂੰ ਵੱਡਾ ਇਹ ਦੋ ਪੈਰ, ਤਾਂ ਕਿ ਫਰਿੱਜ ਤਾਂ ਹਿੱਲਦੀ ਬਹੁਤ ਜ਼ਿਆਦਾ, ਥੱਲੇ ਗੱਤੇ ਗੁੱਤੇ ਦੇ ਕੇ ਸੈੱਟ ਕਰਨੀ ਪੈਂਦੀ ਆ। ਜਾਂ ਐਦਾਂ ਹੋਵੇ ਵੀ ਜਿਹੜੇ ਦੂਜੇ ਨੇ ਉਹ ਆਹ ਉਹਨਾਂ ਦੀ ਆਹ ਉੱਪਰ ਚੜ੍ਹ ਜਾਵੇ, ਪਰ ਉਹਨਾਂ ਦੀ ਆਹ ਜਿਹੜੀ ਕਿੱਲ ਜੀ ਆ ਇਹ ਜ਼ਿਆਦਾ ਹੀ ਵੱਡੀ ਆ, ਜਿਹੜਾ ਨਟ ਲੱਗਿਆ ਹੋਇਆ ਉੱਪਰ, ਤੇ ਉਹ ਵੀ ਉੱਪਰ ਤੱਕ ਜਾਂਦੀ ਨਹੀਂ ਹੈਗੀ। ਤੇ ਫਿਰ ਜੇ ਜ਼ਿਆਦਾ ਕਰ ਦਿੰਨੇ ਆ ਤਾਂ ਫਿਰ ਫਰਿੱਜ ਜ਼ਿਆਦਾ ਹੀ ਨੀਵੀਂ ਹੋ ਜਾਂਦੀ ਆ, ਚਾਹੀਦੀ ਆ ਬੈਕ ਤੋਂ ਨੀਵੀਂ। ਦੇਖੋ ਵੀ ਕਿੱਡੀ ਹੈਰਾਨੀ ਦੀ ਗੱਲ ਆ ਨਾ, ਕਿੰਨੀ ਦੇਰ ਹੋ ਗਈ ਫਰਿੱਜ ਲਈ ਨੂੰ, ਤੇ ਮੈਂ ਹਰ ਵਾਰ ਦੇਖਦੀ ਆ ਵੀ ਚਲੋ ਮੈਂ ਕਹਿੰਦੀ ਆ ਸ਼ਾਇਦ ਨਟ ਹੋਣਗੇ, ਤੇ ਅੱਜ ਇਹ ਖਾਲੀ ਕੀਤੀ ਸੀਗੀ ਸਾਰੀ, ਤਾਂ ਪਤਾ ਲੱਗਿਆ ਵੀ ਇਹਦਾ ਇੱਕ ਪੈਰ ਛੋਟਾ। ਕਮਾਲ ਦੀ ਗੱਲ ਆ ਵੀ ਪੈਕਿੰਗ ਸੀਗੀ ਨਾਲੇ ਪੈਰਾਂ ਦੀ ਵਿੱਚ, ਪੂਰੇ ਲਿਫਾਫੇ ਦੇ ਵਿੱਚ ਵੀ ਕਿੱਦਾਂ ਛੋਟੇ ਵੱਡੇ ਪਾ ਦਿੰਦੇ ਨੇ। ਜਾਂ ਤਾਂ ਇਹ ਹੋਵੇ ਵੀ ਪਿਛਲੇ ਦੋਨੋਂ ਛੋਟੇ ਹੋਣ ਜਾਂ ਮੂਹਰਲੇ ਦੋਨੋਂ ਛੋਟੇ ਹੋਣ, ਤਿੰਨ ਇੱਕੋ ਜਿਹੇ ਨੇ ਤੇ ਇੱਕ ਅਲੱਗ ਦਾ। ਬੜੀ ਹੈਰਾਨੀ ਦੀ ਗੱਲ ਆ। ਦੇਖੋ ਮੇਰਾ ਸਮਾਨ ਕਿੱਦਾਂ ਖਿਲਰਿਆ ਹੋਇਆ ਸਾਰਾ। ਹੁਣ ਮੈਨੂੰ ਅੱਧਾ ਪੌਣਾ ਘੰਟਾ ਲੱਗ ਜਾਣਾ ਸਾਰਾ ਸਮਾਨ ਰੱਖਣ ਨੂੰ, ਸਾਰੀ ਰਸੋਈ ਭਰੀ ਪਈ ਆ, ਉੱਧਰ ਦੁੱਧ ਵਗੈਰਾ ਸਾਰਾ ਕੁਝ ਬਾਹਰ ਕੱਢ ਕੇ ਰੱਖਿਆ ਹੋਇਆ। ਤੇ ਹੁਣ ਆਪਾਂ ਫਰਿੱਜ ਨੂੰ ਫਿਰ ਉਹਦੀ ਪੁਰਾਣੀ ਜਗ੍ਹਾ ਤੇ ਲੈ ਕੇ ਜਾਂਦੇ ਆ ਤੇ ਇਹਨੂੰ ਕੱਸ-ਕੁੱਸ ਕੇ ਇਹਦੇ ਨੀਚੇ ਕੁਝ ਲਾਉਨੇ ਆ। ਮੇਰੀ ਸਲਾਹ ਜਾਂ ਮੈਂ ਇਹਦੇ ਥੱਲੇ ਕੋਈ ਇਹਨੂੰ ਫੇਵੀਕਵਿਕ ਨਾਲ ਚੀਜ਼ ਜੋੜ ਦੇਵਾਂ, ਹਨਾ, ਕੋਈ ਪਲਾਸਟਿਕ ਦੀ ਚੀਜ਼ ਹੋਵੇ, ਉਹ ਥਰਮਾਕੋਲ ਜਿਹਾ ਹੁੰਦਾ ਜਿਹੜਾ, ਉਹ ਜੋੜ ਦਿੰਨੇ ਆ ਤੇ ਉਹਦੇ ਨਾਲ ਫਿਰ ਸੈਟਿੰਗ ਆ ਜੂਗੀ ਇਹਦੀ। ਹੁਣ ਮੇਰਾ ਦਿਮਾਗ ਕੰਮ ਕਰ ਗਿਆ। ਫੇਵੀਕੋਲ ਤਾਂ ਪਰ ਥਰਮਾਕੋਲ ਨੂੰ ਸਾੜ ਦਿੰਦਾ, ਦੂਜੀ ਨਾਲ ਆਪਾਂ ਜਿਹੜੀ ਗਮ ਹੁੰਦੀ ਆ ਉਹਦੇ ਨਾਲ ਜੋੜ ਕੇ ਦੇਖਦੇ ਆ ਵੀ ਕੀ ਬਣਦਾ। ਹੁਣ ਪਹਿਲਾਂ ਭਾਈ ਪੁੱਤਰਾ ਮੇਰੀ ਫਰਿੱਜ ਰਖਾ ਦੇ ਉੱਪਰ, ਤੇ ਬਾਕੀ ਕੰਮ ਫਿਰ ਮੈਂ ਪੱਖਾ ਲਾ ਕੇ ਸਾਰਾ ਕਰ ਦਿੰਦਾ। ਤੇ ਇਹ ਪ੍ਰੋਬਲਮ ਪਤਾ ਨਹੀਂ ਕੀ ਆ, ਮੈਂ ਦੂਜੀ ਫਰਿੱਜ ਦਾ ਦੇਖ ਕੇ ਆਈ ਆ, ਟਾਇਰ ਉਹਦਾ ਵੀ ਛੋਟਾ ਹੀ ਆ, ਪਰ ਇਹ ਜ਼ਿਆਦਾ ਹੀ ਛੋਟਾ, ਇਹ ਸੈਟਿੰਗ ਆ ਹੀ ਨਹੀਂ ਰਹੀ ਬਿਲਕੁਲ। ਜਦੋਂ ਮਾੜੀ ਜਿਹੀ ਚੂੜੀ ਚੜ੍ਹਦੀ ਆ ਤਾਂ ਫਿਰ ਟਾਇਰ ਨਿਕਲ ਕੇ ਡਿੱਗ ਜਾਂਦਾ। ਪਰ ਟਾਇਰ ਇਦਾਂ ਹੀ ਨੇ ਸਾਰੀਆਂ ਦੇ, ਤਿੰਨ ਵੱਡੇ ਨੇ ਇੱਕ ਛੋਟਾ। ਬਾਕੀ ਪਤਾ ਨਹੀਂ ਹੁਣ ਇਹਦੇ ਵਿੱਚ ਕੀ ਪ੍ਰੋਬਲਮ ਆ ਵਿਚਾਰੀ ਦੇ ਵਿੱਚ। ਹੁਣ ਸੈਟਿੰਗ ਕਰ ਦਿੰਦੇ ਹਾਂ, ਚਲੋ ਕੋਈ ਚੀਜ਼ ਦੇ ਦਿੰਦੇ ਆ ਥੱਲੇ। ਤੇ ਸਾਨੂੰ ਇਹਦੇ ਬਾਰੇ ਪਤਾ ਨਹੀਂ ਸੀਗਾ ਵੀ ਤਿੰਨ ਟਾਇਰ ਇੱਕੋ ਜਿਹੇ ਨੇ ਤੇ ਇੱਕ ਛੋਟਾ, ਦੂਜੀਆਂ ਫਰਿੱਜਾਂ ਦੇ ਵੀ ਇਸੇ ਤਰ੍ਹਾਂ ਨੇ, ਪਰ ਇਹਦੀ ਸ਼ੁਰੂ ਤੋਂ ਹੀ ਸੈਟਿੰਗ ਨਹੀਂ ਆਈ ਹੈਗੀ। ਤੇ ਜੀ ਸਬਜ਼ੀ ਆਪਾਂ ਢੱਕ ਕੇ ਚਲੇ ਗਏ ਸੀਗੇ, ਤੇ ਹੁਣ ਢੱਕਣ ਲਾ ਕੇ ਦੇਖਦੇ ਆ। ਮੈਨੂੰ ਉਮੀਦ ਆ ਜਿੱਥੇ ਤੱਕ ਬਣ ਗਈ ਹੋਊਗੀ। ਤੇ ਹਾਂਜੀ, ਤੇ ਸਬਜ਼ੀ ਆਪਣੀ ਬਣ ਗਈ, ਬੜੀ ਵਧੀਆ ਬਣੀ ਆ, ਦੇਖ ਸਕਦੇ ਹੋ ਤੁਸੀਂ। ਇਹ ਜਿਹੜਾ ਪਿਆਜ਼ਾਂ ਦਾ ਟੇਸਟ ਆ, ਇਹ ਸਬਜ਼ੀ ਦੇ ਵਿੱਚ ਬਹੁਤ ਹੀ ਵਧੀਆ ਆਉਂਦਾ ਹੁੰਦਾ। ਜਦੋਂ ਆਪਾਂ ਐਦਾਂ ਉਹ ਕਰਕੇ ਪਾਉਂਦੇ ਨਾ ਮੋਟੇ ਮੋਟੇ ਪਿਆਜ਼, ਤੇ ਬਹੁਤ ਹੀ ਟੇਸਟੀ ਬਣਦੀ ਆ। ਤੇ ਕਿਉਂਕਿ ਰਾਜਦੀਪ ਦੇ ਮੰਮਾ ਹੁਣੀ ਆ ਗਏ ਸੀਗੇ ਤੇ ਉਹ ਉੱਪਰ ਭੱਜ ਗਿਆ, ਮੈਨੂੰ ਕਹਿੰਦਾ ਮੰਮਾ ਤੁਸੀਂ ਦਿਖਾ ਦਿਓ ਵੀ ਮੈਂ ਉੱਪਰ ਨੂੰ ਚੱਲਦਾ। ਤੇ ਜੀ ਟੇਸਟ ਕਰਨ ਵਾਲੇ ਬੰਦੇ ਘਰ ਹੁੰਦੇ ਨਹੀਂ ਹੁਣ, ਤੇ ਕਿਉਂਕਿ ਮੋਟਰ ਤੇ ਹੁੰਦੇ ਨੇ, ਤੇ ਜੇ ਸਵੇਰੇ ਆਏ ਤੇ ਆਪਾਂ ਫਿਰ ਉਹਨਾਂ ਤੋਂ ਟੇਸਟ ਕਰਾ ਲਾਂਗੇ, ਤੇ ਨਹੀਂ ਤਾਂ ਫਿਰ ਆਪਾਂ ਆਪਣੀ ਵੀਡੀਓ ਦਾ ਇੱਥੇ ਐਂਡ ਕਰ ਦਿੰਨੇ ਆ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।